ਸਤਗੁਰੂ ਗੁਰੂ ਤੇਗ ਬਹਾਦਰ ਉਹਨਾਂ ਦੇ ਕੋਲ ਉਹ ਮਾਹ ਦੇ ਕੋਲ ਨੇ ਨਾਲ ਲਟਿਆ ਉਸ ਵਕਤ ਹਜ਼ੂਰ ਆਪਣੇ ਬੱਚੇ ਨੂੰ ਹੱਥਾਂ 'ਚ ਲੈਂਦੇ ਆ ਅੱਜ ਦੇ ਦਿਨ ਐਸੇ ਵੇਲੇ ਹੱਥਾਂ 'ਚ ਲੈਂਦੇ ਆ ਭਾਈ ਵਿਦੀ ਚੰਦ ਕੋਲ ਨੇ ਹਜ਼ੂਰ ਅਦਬ ਨਾਲ ਸੀਸ ਝੁਕਾਉਂਦੇ ਆ ਇਹ ਭਾਈ ਵਿਦੀ ਚੰਦ ਸਵਾਲ ਕਰਦੇ ਆ ਕਿ ਬੱਚੇ ਅੱਗੇ ਵਿਚਾਰ ਤੇ ਇਸ ਨੂੰ ਇੰਨਾ ਤੇ ਇਸ ਤਰ੍ਹਾਂ ਕਿਉਂ ਮਹਾਰਾਜ ਕਹਿੰਦੇ ਭਾਈ ਵਿਦੀ ਚੰਦ ਸਿੱਖਾਂ ਵੱਲ ਦੇਖ ਕੇ ਦੀਨ ਰਖਕ ਸੰਕਟ ਹਰਨ ਯਹੀ ਸਦਾ ਪਹਿਚਾਨ ਆ ਤੋ ਕਾ ਗੁਰ ਬਿਲਾਸ ਵਿੱਚ ਨੇ ਦੀਨ ਰਖਕ ਇਹ ਦੀਨਾ ਗਰੀਬਾਂ ਦਾ ਰਖਵਾਲਾ ਹੈ ਇਹ ਸੰਕਟ ਕਟਣ ਵਾਲਾ ਹੈ ਤੇ ਇੱਕ ਦੋ ਦਿਨ ਨਹੀਂ ਸਦਾ ਜਿੰਨੀ ਦੇਰ ਤੱਕ ਸੰਸਾਰ ਰਹੇਗਾ ਇਸ ਮੇਰੇ ਬੇਟੇ ਦੀ ਇਹੀ ਪਹਿਚਾਨ ਰਹੇਗੀ ਜੇ ਗਰੀਬਾਂ ਦੀ ਬਾਹ ਪਕੜਨ ਵਾਲਾ ਹੈ ਤੇ ਮੇਰਾ ਇਹੀ ਹੀ ਬੇਟਾ ਹੈ ਸੰਕਟ ਹਰਨ ਇਹ ਹੀ ਸਦਾ ਪਹਿਚਾਨ